ਕਿਸੇ ਗੱਲ ਨੂੰ ਲੈ ਕੇ ਪਤੀ ਅਤੇ ਪਤਨੀ 'ਚ ਲੜਾਈ ਹੋ ਜਾਂਦੀ ਹੈ, ਜਦਕਿ ਉਹਨਾਂ ਨੇ ਨਾਲ-ਨਾਲ ਰਹਿਣ ਦੀ ਸੱਤ ਜਨਮਾਂ ਤੱਕ ਦੀ ਕਸਮਾਂ ਵੀ ਖਾਧੀਆਂ ਸੀ, ਪਰ ਲੜਾਈ ਕੁਝ ਇਸ ਕਦਰ ਹੋ ਜਾਂਦੀ ਹੈ, ਪਤੀ ਆਪਣੇ ਰਸਤੇ ਚਲਾ ਜਾਂਦਾ ਹੈ ਤੇ ਪਤਨੀ ਆਪਣੇ ਰਸਤੇ। ਪਤਨੀ ਜਾਂਦੀ ਹੈ ਤਾਂ ਨਾਲ ਹੀ ਆਪਣੀ ਧੀ ਨੂੰ ਲੈ ਜਾਂਦੀ ਹੈ ਤੇ ਪਤੀ ਜਾਂਦਾ ਹੈ ਤਾਂ ਉਹ ਆਪਣੇ ਪੁੱਤ ਨੂੰ ਲੈ ਜਾਂਦਾ ਹੈ। ਤੇ ਇਹ ਗੱਲ ਤੈਅ ਹੁੰਦੀ ਹੈ ਕਿ ਜਦੋਂ ਬੱਚਿਆਂ ਦਾ ਮਿਲਣ ਲਈ ਮਨ ਕਰਿਆ ਕਰੇਗਾ ਤਾਂ ਉਦੋਂ ਮਿਲ ਲਿਆ ਕਰਨਗੇ। ਇੱਦਾਂ ਹੀ ਕਰਦੇ ਕਰਦੇ ਜਦੋਂ ਧੀ ਦਾ ਮਨ ਕਰਦਾ ਸੀ ਮਿਲਣ ਦਾ ਤਾਂ ਆਪਣੇ ਪਿਤਾ ਨੂੰ ਮਿਲਣ ਲਈ ਆ ਜਾਇਆ ਕਰਦੀ ਸੀ, ਪਰ ਇਸ ਦੇ ਵਿੱਚ ਇੱਕ ਮਹੀਨੇ ਤੋਂ ਜ਼ਿਆਦਾ ਦਾ ਵਕਤ ਹੋ ਚੁੱਕਿਆ ਸੀ। ਆਖਰਕਾਰ ਆਪਣੀ ਧੀ ਨੂੰ ਮਿਲਣ ਦੇ ਲਈ ਪਿਤਾ ਦਾ ਮਨ ਹੋਇਆ ਤੇ ਮਿਲਣ ਜ਼ਰੂਰ ਆਇਆ ਕਰਦਾ ਸੀ ਤੇ ਧੀ ਮਿਲਣ ਤਾਂ ਜ਼ਰੂਰ ਆਇਆ ਕਰਦੀ ਸੀ, ਪਰ ਉਹ ਬਹੁਤ ਪਰੇਸ਼ਾਨ ਸੀ ਤੇ ਚੁੱਪ ਸੀ। ਤੇ ਉਸ ਦੇ ਚਲਦਿਆਂ ਹੀ ਪਿਤਾ ਨੂੰ ਆਪਣੀ ਧੀ ਦੀ ਉਦਾਸੀ ਦੇਖੀ ਨਹੀਂ ਜਾ ਰਹੀ ਸੀ। ਤਾਂ ਪਿਤਾ ਕਹਿੰਦਾ ਹੈ ਕਿ ਧੀਏ, ਮੈਂ ਨਹੀਂ ਚਾਹੁੰਦਾ ਕਿ ਤੇਰੇ ਚਿਹਰੇ ਤੇ ਕਿਸੇ ਤਰ੍ਹਾਂ ਦੀ ਵੀ ਉਦਾਸੀ ਹੋਵੇ। ਮੈਂ ਨਹੀਂ ਚਾਹੁੰਦਾ ਕਿ ਤੁਹਾਡੀ ਮਾਤਾ ਤੋਂ ਮੈਂ ਦੂਰ ਰਹਾਂ। ਮੈਂ ਨਹੀਂ ਚਾਹੁੰਦਾ ਕਿ ਮੈਂ ਤੇਰੇ ਭਰਾ ਨੂੰ ਤੇਰੇ ਤੋਂ ਦੂਰ ਰੱਖਾਂ, ਪਰ ਮਜਬੂਰੀ ਹੀ ਕੁਝ ਅਜਿਹੀ ਹੈ ਕਿ ਗੱਲ ਇੰਨੀ ਵੱਧ ਗਈ ਹੈ ਕਿ ਅਸੀਂ ਚਾਹੁੰਦੇ ਹੋਏ ਵੀ ਇੱਕ ਦੂਜੇ ਦੇ ਨਾਲ ਨਹੀਂ ਰਹਿ ਸਕਦੇ। ਜਦੋਂ ਪਿਤਾ ਆਪਣੀ ਧੀ ਦੀ ਉਸ ਉਦਾਸੀ ਨੂੰ ਦੂਰ ਕਰਨ ਦੇ ਲਈ ਉਸ ਨਾਲ ਆਪਣੇ ਦਿਲ ਦੀਆਂ ਗੱਲਾਂ ਕਰ ਰਿਹਾ ਸੀ ਤਾਂ ਧੀ ਰੋਣ ਲੱਗ ਜਾਂਦੀ ਹੈ। ਕੁੜੀ ਕਹਿੰਦੀ ਹੈ ਕਿ ਮੈਂ ਮਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਉਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦੀ, ਉਹਨਾਂ ਤੋਂ ਦੂਰ ਰਹਿਣਾ ਚਾਹੁੰਦੀ ਹਾਂ। ਪਰ ਪਿਤਾ ਨੂੰ ਲੱਗ ਰਿਹਾ ਸੀ ਕਿ ਉਹ ਸ਼ਾਇਦ ਬਾਪ ਤੋਂ ਦੂਰ ਰਹਿਣਾ ਚਾਹੁੰਦੀ ਹੈ। ਜਦੋਂ ਪਿਤਾ ਨੇ ਇਹ ਗੱਲ ਸੁਣੀ, ਪਿਤਾ ਉਸ ਦੇ ਹੋਰ ਥੋੜ੍ਹਾ ਜਿਹਾ ਨੇੜੇ ਆ ਜਾਂਦੇ ਆ, ਹੋਰ ਆਪਣੇ ਦਿਲ ਦੀਆਂ ਗੱਲਾਂ ਧੀ ਨਾਲ ਕਰਦਾ ਹੈ ਤੇ ਉਸ ਦੇ ਦਿਲ ਦੀਆਂ ਗੱਲਾਂ ਸੁਣਦਾ ਹੈ। ਗੱਲਾਂ ਕਰਦੇ ਕਰਦੇ ਕੁੜੀ ਦੇ ਮੂੰਹ ਤੋਂ ਜਦੋਂ ਇਹ ਇੱਕ ਅਜਿਹੀ ਗੱਲ ਸੁਣੇ ਜਿਸ ਨੂੰ ਸੁਣ ਕੇ ਪਿਤਾ ਦੀਆਂ ਅੱਖਾਂ 'ਚ ਹੰਝੂ ਡਿੱਗਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਸ ਟਾਈਮ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੀ ਮਾਂ ਨੇ ਉਸ ਦੇ ਨਾਲ ਅਜਿਹਾ ਕਿਉਂ ਕੀਤਾ। ਜਦੋਂ ਇਹ ਗੱਲ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਲੱਗਦੀ ਹੈ ਤਾਂ ਫਿਰ ਸੋਸ਼ਲ ਮੀਡੀਆ ਤੇ ਹਰ ਇੱਕ ਹੈਂਡਲ ਤੇ, ਭਾਵੇਂ ਉਹ ਐਕਸ ਹੋਵੇ, YouTube ਹੋਵੇ, ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ, ਅਜਿਹੀ ਜਗ੍ਹਾ ਤੋਂ ਜਦੋਂ ਇਹ ਕਹਾਣੀ ਪਹੁੰਚਦੀ ਹੈ ਤਾਂ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕਿਸ ਕਲਯੁੱਗ ਦੇ ਵਿੱਚ ਮਾਂ ਅਜਿਹੀ ਵੀ ਹੋ ਸਕਦੀ ਹੈ। ਜਿਵੇਂ ਲੋਕ ਕਹਿੰਦੇ ਨੇ ਕਿ ਬੱਚਿਆਂ ਦੇ ਲਈ ਮਾਪੇ ਕੀ ਕੁਝ ਨਹੀਂ ਕਰ ਜਾਂਦੇ, ਪਤਾ ਨਹੀਂ ਮਾਂ ਨੇ ਕਿਹੜਾ ਸਵਾਰਥ ਪੂਰਾ ਕਰਨ ਦੇ ਲਈ ਆਪਣੀ ਹੀ ਧੀ ਦੇ ਨਾਲ ਜੋ ਕੀਤਾ ਉਹ ਵਾਕਿਆ ਹੀ ਬਹੁਤ ਭਿਆਨਕ ਹੁੰਦਾ ਹੈ। ਅੱਜ ਦੀ ਇਸ ਕਹਾਣੀ ਦੇ ਮਾਧਿਅਮ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੋਇਆ ਕੀ ਸੀ ਉਸ ਤੇਰਾਂ ਸਾਲ ਦੀ ਧੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਸੱਚੀ ਘਟਨਾ ਉੱਤਰਾਖੰਡ ਦੇ ਜ਼ਿਲ੍ਹਾ ਹਰਿਦੁਆਰ ਦੀ ਹੈ। ਦਰਅਸਲ ਤਿੰਨ ਜੂਨ ਦੋ ਹਜ਼ਾਰ ਪੱਚੀ ਦੀ ਇਹ ਗੱਲ ਹੈ। ਰਾਣੀਪੁਰ ਕਤਵਾਲੀ 'ਚ ਇੱਕ ਮੁਹੱਲਾ ਹੈ। ਇੱਕ ਵਿਅਕਤੀ ਆਪਣੀ ਤੇਰਾਂ ਸਾਲਾ ਧੀ ਦੇ ਨਾਲ ਬੈਠਿਆ ਹੋਇਆ ਸੀ। ਉਹ ਸੋਚ ਰਿਹਾ ਸੀ ਕਿ ਆਖਰਕਾਰ ਕਿਵੇਂ ਜਾਵਾਂ, ਕਿਵੇਂ ਨਾ ਜਾਵਾਂ। ਉਹ ਬਾਰ-ਬਾਰ ਹਿੰਮਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇਸ ਗੱਲ ਤੇ ਕਿਸੇ ਦੇ ਨਾਲ ਸਲਾਹ ਕਰਾਂ, ਕਿਸੇ ਤੋਂ ਸਲਾਹ ਲਵਾਂ, ਇਹ ਗੱਲ ਥਾਣੇ ਤੱਕ ਪਹੁੰਚਾਈ ਜਾਵੇ ਜਾਂ ਨਹੀਂ। ਕਈ ਵਾਰ ਉਸਨੇ ਸੋਚਿਆ ਹੋਵੇਗਾ, ਉਦੋਂ ਜਾ ਕੇ ਉਸ 'ਚ ਹਿੰਮਤ ਆਉਂਦੀ ਹੈ, ਥਾਣੇ ਜਾਂਦਾ ਹੈ ਤੇ ਉੱਥੇ ਜਾ ਕੇ ਇੰਤਜ਼ਾਰ ਕਰਦਾ ਕਿ ਐਸਐਚਓ ਸਾਹਿਬ ਕਦੋਂ ਆਉਣਗੇ। ਜਦੋਂ ਕਤਵਾਲੀ ਦੇ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੂੰ ਉਹ ਆਪਣੀ ਗੱਲ ਦੱਸਣਾ ਸ਼ੁਰੂ ਕਰਦਾ ਹੈ ਤੇ ਕਹਿੰਦਾ ਹੈ ਕਿ ਸਾਹਿਬ, ਇਹ ਮੇਰੀ ਧੀ ਹੈ, ਇਸ ਧੀ ਦੇ ਨਾਲ ਬਹੁਤ ਗਲਤ ਹੋਇਆ, ਬਹੁਤ ਭਿਆਨਕ ਹੋਇਆ। ਜਿਵੇਂ ਹੀ ਇਹ ਗੱਲ ਸੁਣੀ ਜਾਂਦੀ ਹੈ, ਉਸ ਤੋਂ ਬਾਅਦ ਅਫਸਰਾਂ ਵੱਲੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿੱਥੇ ਰਹਿੰਦੇ ਹੋ। ਉਹਨਾਂ ਦੇ ਬੈਕਗ੍ਰਾਉਂਡ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਐਸਐਚਓ ਕਹਿੰਦੇ ਨੇ ਕਿ ਮੈਂ ਵੱਡੇ ਅਫਸਰਾਂ ਦੇ ਨਾਲ ਗੱਲਬਾਤ ਕਰਦਾ ਹਾਂ। ਉਸ ਤੋਂ ਬਾਅਦ ਫਿਰ ਗੱਲ ਕਰਦਾ ਹੈ। ਕਤਵਾਲੀ ਅਫਸਰ ਨੇ ਸਿੱਧਾ ਐਸਐਸਪੀ ਨੂੰ ਫੋਨ ਲਾਇਆ, ਐਸਐਸਪੀ ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਸਾਹਿਬ, ਇਸ ਤਰ੍ਹਾਂ ਦਾ ਮਾਮਲਾ ਹੈ, ਕੀ ਕਰਨਾ ਚਾਹੀਦਾ ਹੈ? ਤਾਂ ਐਸਐਸਪੀ ਨੇ ਕਿਹਾ ਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ। ਹੁਣ ਭਾਵੇਂ ਕਿੰਨਾ ਵੀ ਵੱਡਾ ਆਦਮੀ ਕਿਉਂ ਨਾ ਹੋਵੇ, ਜੇਕਰ ਇਸ ਗੱਲ ਦੇ ਵਿੱਚ ਸੱਚਾਈ ਹੈ ਤਾਂ ਜਾਂਚ ਪੜਤਾਲ ਕਰਵਾਓ। ਅਸੀਂ ਤੁਹਾਨੂੰ ਦਿਸ਼ਾ ਤੇ ਨਿਰਦੇਸ਼ ਦਿੰਦੇ ਹਾਂ, ਉਸ ਹੀ ਹਿਸਾਬ ਦੇ ਨਾਲ ਕੰਮ ਕਰਿਓ। ਹੁਣ ਕਤਵਾਲੀ ਅਫਸਰ ਨੂੰ ਇਹ ਆਦੇਸ਼ ਮਿਲ ਜਾਂਦਾ ਹੈ। ਉਸ ਕੁੜੀ ਦੇ ਪਿਤਾ ਨੂੰ ਪੁੱਛਿਆ ਜਾਂਦਾ ਹੈ ਕਿ ਗੱਲ ਕੀ ਹੈ। ਉਹ ਦੱਸਦੇ ਨੇ ਕਿ ਜਨਵਰੀ ਦੋ ਹਜ਼ਾਰ ਪੱਚੀ ਦੀ ਇਹ ਗੱਲ ਹੈ, ਤੇਰਾਂ ਸਾਲ ਦੀ ਉਹਨਾਂ ਦੀ ਧੀ ਜੋ ਕਿ ਆਪਣੀ ਮਾਂ ਦੇ ਨਾਲ ਰਹਿੰਦੀ ਹੈ। ਕੁੜੀ ਦੀ ਮਾਂ ਨੇ ਕਿਹਾ ਕਿ ਅਸੀਂ ਘੁੰਮਣ ਦੇ ਲਈ ਕਿਤੇ ਜਾ ਰਹੇ ਹਾਂ, ਜਿਹੜਾ ਕਿ ਫੇਮਸ ਸਟੇਡੀਅਮ ਹੈ, ਉੱਥੇ ਘੁੰਮਣ ਦੇ ਲਈ ਜਾ ਰਹੇ ਹਾਂ। ਕਾਰ ਦੇ ਵਿੱਚ ਬੈਠਦੇ ਨੇ ਤੇ ਕਾਰ ਦੇ ਵਿੱਚ ਬੈਠ ਜਾਂਦੇ ਨੇ। ਜਦੋਂ ਚੱਲਦੇ ਨੇ, ਉਸ ਕਾਰ ਦੇ ਵਿੱਚ ਦੋ ਹੋਰ ਵਿਅਕਤੀ ਬੈਠੇ ਹੋਏ ਸੀ। ਇੱਕ ਦਾ ਨਾਮ ਹੁੰਦਾ ਹੈ ਸੁਮਿਤ ਪਟਵਾਲ, ਜੋ ਤੇਰਾਂ ਸਾਲ ਦੀ ਕੁੜੀ ਹੈ ਉਸ ਦੀ ਮਾਂ ਦਾ ਆਸ਼ਿਕ ਹੁੰਦਾ ਹੈ, ਜਿਹੜਾ ਕਿ ਨਿਊ ਕੈਨਾਲ ਕਲੋਨੀ ਬਹਾਦੁਰ ਵਾਦ ਦਾ ਰਹਿਣ ਵਾਲਾ ਹੁੰਦਾ ਹੈ। ਨਾਲ ਹੀ ਇੱਕ ਹੋਰ ਵਿਅਕਤੀ ਹੁੰਦਾ ਹੈ ਜੋ ਕਿ ਆਸ਼ਿਕ ਦਾ ਦੋਸਤ ਹੁੰਦਾ ਹੈ, ਨਾਮ ਉਸ ਦਾ ਸ਼ੁਭਮ ਹੁੰਦਾ ਹੈ, ਪਿੰਡ ਅਮਰ ਸਿੰਘ ਮਵਾਨਾ, ਥਾਣਾ ਪ੍ਰਸੀਤਗੜ੍ਹ, ਮੇਰਠ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੁੰਦਾ ਹੈ। ਹੁਣ ਇਹ ਦੋਵੇਂ ਬੈਠੇ ਹੋਏ ਨੇ, ਕੁੜੀ ਪਿੱਛੇ ਬੈਠ ਜਾਂਦੀ ਹੈ ਇਹਨਾਂ ਦੇ ਨਾਲ, ਤਾਂ ਉਹ ਦੋਵੇਂ ਉਸ ਤੇਰਾਂ ਸਾਲ ਦੀ ਕੁੜੀ ਦੇ ਨਾਲ ਗੰਦੀਆਂ ਹਰਕਤਾਂ ਕਰਨ ਲੱਗ ਜਾਂਦੇ ਨੇ। ਤਾਂ ਉਸੇ ਕੁੜੀ ਨੂੰ ਸ਼ੁਰੂ ਦੇ ਵਿੱਚ ਇਹ ਵੀ ਸਮਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਇਹ ਕੀ ਹੋ ਰਿਹਾ ਹੈ। ਤਾਂ ਉਹਨਾਂ ਦੋਵਾਂ ਕੁੱਤੇ ਬੰਦਿਆਂ ਨੇ ਉਸ ਤੇਰਾਂ ਸਾਲ ਦੀ ਕੁੜੀ ਨਾਲ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕੀਤੀਆਂ। ਉਹ ਰੋ ਰਹੀ ਸੀ, ਚੀਕਾਂ ਮਾਰ ਰਹੀ ਸੀ, ਪਰ ਉਸ ਕੁੜੀ ਦੀ ਮਾਂ ਨੂੰ ਕੋਈ ਵੀ ਚੀਕਣ ਦੀ ਆਵਾਜ਼ ਕੰਨਾਂ ਤੱਕ ਨਹੀਂ ਜਾ ਰਹੀ ਸੀ। ਮਾਂ ਆਰਾਮ ਦੇ ਨਾਲ ਆਪਣੀ ਅੱਖਾਂ ਦੇ ਸਾਹਮਣੇ ਹੀ ਆਪਣੀ ਧੀ ਦੀ ਇੱਜ਼ਤ ਲੁੱਟਦੀ ਹੋਈ ਦੇਖ ਰਹੀ ਸੀ, ਅਤੇ ਉਹ ਦੋਵੇਂ ਦਰਿੰਦੇ ਉਸ ਤੇਰਾਂ ਸਾਲ ਦੀ ਕੁੜੀ ਦੇ ਨਾਲ ਬਲਾਤਕਾਰ ਕਰ ਰਹੇ ਸੀ। ਸਮੂਹ ਬਲਾਤਕਾਰ ਤੋਂ ਬਾਅਦ ਇਹ ਕਹਾਣੀ ਅੱਗੇ ਵਧ ਜਾਂਦੀ ਹੈ। ਇੱਥੇ ਨਹੀਂ, ਇਹ ਕੁੜੀ ਕੁਝ ਦਿਨਾਂ ਤੋਂ ਬਾਅਦ ਇਹ ਹਰਿਦੁਆਰ ਤੇ ਬਰਿੰਦਾਵਨ, ਆਗਰਾ ਅਜਿਹੀ ਜਗ੍ਹਾ ਤੇ ਵੀ ਘੁੰਮਦੀ ਹੈ। ਕਈ ਜਗ੍ਹਾ ਤੇ ਇਸ ਕੁੜੀ ਦੇ ਨਾਲ ਇੱਦਾਂ ਹੀ ਬਲਾਤਕਾਰ ਹੁੰਦਾ ਹੈ, ਪਰ ਇਹ ਕੁੜੀ ਪਹਿਲਾਂ ਤਾਂ ਹੱਸਦੀ ਸੀ, ਖੁਸ਼ ਰਹਿੰਦੀ ਸੀ, ਮਾਂ ਦੇ ਨਾਲ ਵੀ ਗੱਲ ਕਰਦੀ ਸੀ, ਪਿਤਾ ਨਾਲ ਵੀ ਗੱਲ ਕਰਦੀ ਸੀ, ਭਰਾ ਦੇ ਨਾਲ ਵੀ ਗੱਲ ਕਰਦੀ ਸੀ। ਪਰ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਜੋ ਇਸ ਦੇ ਨਾਲ ਵਾਕਿਆ ਹੁੰਦਾ ਹੈ, ਉਸ ਤੋਂ ਬਾਅਦ ਇਸ ਦੇ ਚਿਹਰੇ ਦੀ ਹੱਸੀ ਕਿਤੇ ਨਾ ਕਿਤੇ ਗਾਇਬ ਹੋ ਚੁੱਕੀ ਸੀ। ਪਹਿਲਾਂ ਖੁਸ਼ੀ-ਖੁਸ਼ੀ ਆਪਣੇ ਪਿਤਾ ਨੂੰ ਮਿਲਣ ਜ਼ਰੂਰ ਜਾਂਦੀ ਸੀ, ਪਰ ਹੁਣ ਕਾਫੀ ਟਾਈਮ ਤੋਂ ਆਪਣੇ ਪਿਤਾ ਜੀ ਕੋਲ ਜਾ ਨਹੀਂ ਰਹੀ ਸੀ। ਉਸ ਦੇ ਨਾਲ ਇਹ ਚੀਜ਼ ਹੋ ਜਾਵੇਗੀ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਆਪਣੇ ਪਿਤਾ ਨੂੰ ਪੂਰੀ ਕਹਾਣੀ ਸੁਣਾਈ ਜਾਂਦੀ ਹੈ ਤੇ ਫਿਰ ਐਸਐਸਪੀ ਦੇ ਆਦੇਸ਼ ਤੋਂ ਬਾਅਦ ਇਸ ਕਹਾਣੀ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਐਫ ਆਈ ਆਰ ਦਰਜ ਜਦੋਂ ਹੁੰਦੀ ਹੈ, ਕੋਤਵਾਲੀ ਰਾਣੀਪੁਰ 'ਚ ਧਾਰਾ ਸੱਤਰ ਬਟੇ ਦੋ, ਤਿੰਨ ਸੌ ਇਕਵੰਜਾ ਬਟੇ ਤਿੰਨ, ਤਿੰਨ ਬਟੇ ਪੰਜ, ਤਿੰਨ ਬਟੇ ਕੇ, ਚਾਰ ਬਟੇ ਦੋ, ਪੰਜ ਬਟੇ ਇੱਕ, ਸੋਲਾਂ ਬਟੇ ਸਤਾਰਾਂ ਪੋਕਸੋ ਐਕਟ ਧਾਰਾ 'ਚ ਮੁਕੱਦਮਾ ਦਰਜ ਕਰ ਲਿਆ ਜਾਂਦਾ ਹੈ ਤੇ ਮੁਕੱਦਮਾ ਦਰਜ ਹੋਣ ਤੋਂ ਬਾਅਦ ਅੱਗੇ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਹੋ ਜਾਂਦੀ ਹੈ। ਆਖਰਕਾਰ ਸਭ ਤੋਂ ਪਹਿਲਾਂ ਕੁੜੀ ਦਾ ਮੈਡੀਕਲ ਕਰਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਮੈਡੀਕਲ ਦੀ ਰਿਪੋਰਟ ਆਉਂਦੀ ਹੈ, ਉਸ ਨੂੰ ਦੇਖ ਕੇ ਬੜਾ ਹੀ ਦੁੱਖ ਹੁੰਦਾ ਹੈ। ਜੋ ਕੁੜੀ ਨੇ ਦੱਸਿਆ ਸੀ ਉਸ ਗੱਲ ਦੀ ਕਿਤੇ ਨਾ ਕਿਤੇ ਪੁਸ਼ਟੀ ਹੋ ਰਹੀ ਸੀ, ਕਿਉਂਕਿ ਉਸ ਦੇ ਨਾਲ ਕਿਤੇ ਨਾ ਕਿਤੇ ਬਹੁਤ ਹੀ ਭਿਆਨਕ ਰੂਪ ਦੇ ਵਿੱਚ ਗੰਦਾ ਕੰਮ ਜ਼ਰੂਰ ਹੋਇਆ ਸੀ। ਇਸ ਕੁੜੀ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਵਾਏ ਜਾਂਦੇ ਨੇ, ਮੈਜਿਸਟ੍ਰੇਟ ਦੇ ਸਾਹਮਣੇ ਬਿਆਨ ਹੁੰਦੇ ਨੇ। ਪਹਿਲਾਂ ਕਹਾਣੀ ਉਸ ਕੁੜੀ ਨੇ ਆਪਣੇ ਪਿਤਾ ਨੂੰ ਸੁਣਾਈ, ਉਹੀ ਕਹਾਣੀ ਉਸਨੇ ਐਸਐਚਓ ਨੂੰ ਸੁਣਾਈ ਤੇ ਤੀਜੀ ਵਾਰ ਉਹੀ ਕਹਾਣੀ ਮੈਜਿਸਟ੍ਰੇਟ ਦੇ ਸਾਹਮਣੇ ਸੁਣਾਈ ਜਾਂਦੀ ਹੈ। ਆਖਰਕਾਰ ਜਿਹੜੇ ਉਹ ਦਰਿੰਦੇ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ। ਨਾਲ ਹੀ ਮਾਂ ਨੂੰ ਵੀ ਹਿਰਾਸਤ ਵਿੱਚ ਲਿਆ ਜਾਂਦਾ ਹੈ। ਮਾਂ ਵੀ ਹਿਰਾਸਤ ਵਿੱਚ ਆ ਜਾਂਦੀ ਹੈ ਤੇ ਉਸ ਦਾ ਆਸ਼ਿਕ ਸੁਮਿਤ ਪਟਵਾਲ ਵੀ ਹਿਰਾਸਤ 'ਚ ਆ ਜਾਂਦਾ ਹੈ ਤੇ ਚੌਵੀ ਘੰਟਿਆਂ ਦਾ ਸਮਾਂ ਲੱਗਦਾ ਹੈ ਉਸ ਸ਼ੁਭਮ ਨੂੰ ਗ੍ਰਿਫਤਾਰ ਕਰਨ 'ਚ, ਜਿਹੜਾ ਕਿ ਉੱਤਰ ਪ੍ਰਦੇਸ਼ ਦੇ ਮੇਰਠ ਦੇ ਸ਼ਾਹਪੁਰ 'ਚ ਆਖਰਕਾਰ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਮੀਡੀਆ ਦੇ ਸਾਹਮਣੇ ਇਹ ਕਹਾਣੀ ਆਉਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰਨ 'ਚ ਜੁਟੀ ਹੋਈ ਹੈ ਕਿ ਆਖਰਕਾਰ ਇਸ ਕਹਾਣੀ ਦੇ ਵਿੱਚ ਹੋਰ ਕਿੰਨੇ ਪਹਿਲੂ ਨੇ, ਹੋਰ ਕਿੰਨੀਆਂ ਗੱਲਾਂ ਅਜਿਹੀਆਂ ਨੇ ਜਿਹੜੀਆਂ ਲੁਕੀਆਂ ਹੋਈਆਂ ਨੇ, ਜਿਨ੍ਹਾਂ ਨੂੰ ਸਾਹਮਣੇ ਲਿਆਉਣਾ ਜ਼ਰੂਰੀ ਹੈ ਤਾਂ ਜੋ ਮਾਂ ਤੇ ਉਹਨਾਂ ਦੋ ਦਰਿੰਦਿਆਂ ਨੂੰ ਸਜ਼ਾ ਮਿਲ ਸਕੇ। ਆਖਰਕਾਰ ਜਦੋਂ ਇਸ ਔਰਤ ਦੇ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਔਰਤ ਜਵਾਨੀ ਚੜ੍ਹਦੀ 'ਚ ਹੀ ਰਾਜਨੀਤਿਕ ਦੇ ਵਿੱਚ ਸਰਗਰਮ ਸੀ। ਪਹਿਲਾਂ ਏਬੀਪੀ ਦੇ ਲਈ ਆਪਣਾ ਕੰਮ ਕਰਦੀ ਸੀ। ਉਸ ਤੋਂ ਬਾਅਦ ਜਦੋਂ ਵਕਤ ਅੱਗੇ ਚਲਿਆ ਜਾਂਦਾ ਹੈ ਤਾਂ ਫਿਰ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਜਾਂਦੀ ਹੈ ਅਤੇ ਬਹੁਤ ਘੱਟ ਸਮੇਂ 'ਚ ਉਸਨੇ ਭਾਰਤੀ ਜਨਤਾ ਪਾਰਟੀ ਦਾ ਇੱਕ ਵੱਡਾ ਅਹੁਦਾ ਵੀ ਹਾਸਲ ਕਰ ਲਿਆ ਸੀ। ਫਰਵਰੀ ਦੋ ਹਜ਼ਾਰ ਤੇਈ 'ਚ ਇੱਕ ਵੱਡੇ ਅਹੁਦੇ ਤੇ ਉਹ ਬਿਰਾਜਮਾਨ ਹੋ ਜਾਂਦੀ ਹੈ। ਕੁਝ ਵਕਤ ਬੀਤ ਜਾਂਦਾ ਹੈ, ਪਰ ਅਗਸਤ ਦੋ ਹਜ਼ਾਰ ਚੌਵੀ 'ਚ ਉਸ ਅਹੁਦੇ ਤੋਂ ਉਸ ਨੂੰ ਮੁਕਤ ਕਰ ਦਿੱਤਾ ਜਾਂਦਾ ਹੈ। ਤੇ ਜਦੋਂ ਇਹ ਕਹਾਣੀ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਹੈਂਡਲਾਂ ਤੇ ਚੱਲ ਰਹੀ ਸੀ, ਉਦੋਂ ਜਾ ਕੇ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ ਇਸ ਭਾਰਤੀ ਜਨਤਾ ਪਾਰਟੀ ਤੋਂ ਵੀ ਬਾਹਰ ਕੱਢਿਆ ਜਾਂਦਾ ਹੈ। ਇਹਦੇ ਬਾਰੇ 'ਚ ਕੁਝ ਪਤਾ ਲੱਗਦਾ ਹੈ ਕਿ ਪਤੀ ਤੇ ਪਤਨੀ ਦਾ ਵਿਵਾਦ ਹੋ ਗਿਆ ਸੀ, ਲੜਾਈ ਹੋ ਗਈ ਸੀ, ਤਾਂ ਪਤੀ ਪਤਨੀ ਦੇ ਵਿਵਾਦ ਦੇ ਵਿੱਚ ਇਸ ਔਰਤ ਨੇ ਆਪਣੇ ਪਤੀ ਦੇ ਨਾਲ ਮਾਰਕੁੱਟ ਕੀਤੀ ਸੀ ਤੇ ਕਿਸੇ ਨੇ ਇਹ ਵੀਡੀਓ ਬਣਾ ਲਈ ਸੀ। ਕਿੱਦਾਂ ਹੀ ਅਖਬਾਰ ਦੇ ਮਾਧਿਅਮ ਤੋਂ ਇਹ ਅਸੀਂ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਦਾ ਹੈ ਕਿ ਇਸ ਨੇ ਆਪਣੇ ਪਤੀ ਦੇ ਨਾਲ ਕੁੱਟਮਾਰ ਕੀਤੀ। ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਜਦੋਂ ਮਾਮਲਾ ਹਾਈਲਾਈਟ ਹੋ ਜਾਂਦਾ ਹੈ ਤਾਂ ਪਤੀ ਅਲੱਗ ਰਹਿਣ ਦਾ ਫੈਸਲਾ ਕਰ ਲੈਂਦਾ ਹੈ ਤੇ ਉਸ ਦੇ ਹਿੱਸੇ 'ਚ ਪੁੱਤ ਆ ਜਾਂਦਾ ਹੈ, ਮਾਂ ਦੇ ਹਿੱਸੇ 'ਚ ਧੀ ਆ ਜਾਂਦੀ ਹੈ। ਇਹ ਕਿਹਾ ਜਾਂਦਾ ਹੈ ਕਿ ਧੀਆਂ ਮਾਂ ਦੇ ਨਾਲ ਜ਼ਿਆਦਾ ਸੇਫ ਰਹਿੰਦੀਆਂ ਨੇ, ਪਰ ਮਾਂ ਨੇ ਇਸ ਗੱਲ ਨੂੰ ਬਿਲਕੁਲ ਹੀ ਸਿਰੇ ਤੋਂ ਖਾਰਜ ਕਰ ਦਿੱਤਾ ਕਿ ਜਿਹੜੀ ਇੱਥੇ ਧੀ ਸੀ ਉਹ ਆਪਣੇ ਪਿਤਾ ਦੇ ਨਾਲ ਜ਼ਿਆਦਾ ਸੇਫ ਸੀ, ਮਾਂ ਦੇ ਨਾਲ ਸੁਰੱਖਿਅਤ ਨਹੀਂ ਸੀ। ਆਖਰਕਾਰ ਮਾਂ ਨੇ ਜੋ ਉਸ ਦੇ ਨਾਲ ਕੀਤਾ ਸੀ ਉਹ ਵਾਕਿਆ ਹੀ ਆਪਣੇ ਆਪ 'ਚ ਭਿਆਨਕ ਹੁੰਦਾ ਹੈ, ਬੁਰਾ ਹੁੰਦਾ ਹੈ। ਪੁਲਿਸ ਹੁਣ ਹਰ ਇੱਕ ਪਹਿਲੂ ਦੀ ਜਾਂਚ ਪੜਤਾਲ ਕਰ ਰਹੀ ਹੈ ਤਾਂ ਜੋ ਇਹਨਾਂ ਆਰੋਪੀਆਂ ਨੂੰ ਘੱਟ ਤੋਂ ਘੱਟ ਸਮੇਂ ਵਿੱਚ ਵੱਡੀ ਤੋਂ ਵੱਡੀ ਸਜ਼ਾ ਦਵਾ ਸਕੇ। ਦੋਸਤੋ, ਇਸ ਪੂਰੀ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਹੈ, ਤੁਹਾਨੂੰ ਸੁਚੇਤ ਕਰਨਾ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਕਰਨਾ ਸ਼ੁਰੂ ਕੀਤਾ ਤਾਂ ਪਤਾ ਲੱਗਦਾ ਹੈ ਕਿ ਕਈ ਵੱਡੇ ਨੇਤਾਵਾਂ ਨਾਲ ਚੈਟ ਕਰ ਕਰਨ ਦੀ ਇਸ ਦੀ ਗੱਲ ਪਾਈ ਜਾਂਦੀ ਹੈ। ਔਰਤ ਦੀ ਕੁਝ ਨੇਤਾਵਾਂ ਨਾਲ ਵੀ ਇਸ ਦੇ ਅਜਿਹੇ ਰਿਸ਼ਤੇ ਨੇ ਹੈ ਜਾਂ ਨਹੀਂ, ਪਰ ਇਸ ਗੱਲ ਦੀ ਹਲੇ ਜਾਂਚ ਪੜਤਾਲ ਹੋਵੇਗੀ। ਪਰ ਜਿਹੜੀ ਆਪਣੀ ਧੀ ਦੀ ਨਾ ਹੋਈ ਤਾਂ ਉਹ ਹੋਰ ਕਿਸੇ ਦੀ ਕੀ ਹੋਵੇਗੀ, ਇਸ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਸੋ ਦੋਸਤੋ, ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਉਸ ਮਾਂ ਦੇ ਲਈ ਦੋ ਸ਼ਬਦ ਤਾਂ ਜ਼ਰੂਰ ਬਣਦੇ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਉਸ ਦਾ ਸਤਿਕਾਰ ਕਰਕੇ ਜਾਇਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ, ਲਈ ਧੰਨਵਾਦ। ਲਈ।